ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਜਿਹੜਾ ਟੌਪਿਕ ਹੋਊਗਾ, ਉਹ ਹੋਊਗਾ ਆਪਣਾ S ਪੰਜ ਸੌ ਬਾਰੇ। ਜਿਵੇਂ ਆਪਾਂ ਪਹਿਲਾਂ ਵੀ ਡਿਸਕਸ ਕੀਤਾ ਸੀ, S ਚਾਰ ਸੌ ਦੀ ਡਿਟੇਲ ਵੀਡੀਓ ਤੁਸੀਂ ਸਾਰਿਆਂ ਨੇ ਦੇਖੀ ਹੋਊਗੀ। ਤਾਂ ਹੁਣ ਆਪਣਾ S ਪੰਜ ਸੌ ਬਾਰੇ ਗੱਲ ਕਰਾਂਗੇ ਅੱਜ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ S ਚਾਰ ਸੌ ਨੇ ਜਿਹੜੀ ਤਬਾਹੀ ਪਾਕਿਸਤਾਨ ਦੇ ਵਿੱਚ ਫੈਲਾਈ ਹੈ, ਉਹ ਪਾਕਿਸਤਾਨ ਤੋਂ ਵੱਧ ਇਹਦਾ ਨੁਕਸਾਨ ਹੋਰ ਕੋਈ ਨਹੀਂ ਦੱਸ ਸਕਦਾ। ਇਸ ਡਿਫੈਂਸ ਸਿਸਟਮ ਨੇ, S ਚਾਰ ਸੌ ਨੇ ਜੀ ਪਾਕਿਸਤਾਨ ਨੂੰ ਗੋਡਿਆਂ ਭਾਰ ਕਰਤਾ ਸੀ। ਤਾਂ ਉਹਦੇ ਸਾਰੇ ਜਿੰਨੇ ਵੀ ਉਹਨੇ ਚੀਨ ਤੋਂ ਡਿਫੈਂਸ ਸਿਸਟਮ ਲਏ ਸੀ, ਉਹ ਵੀ ਸਾਰੇ ਫੇਲ ਹੋ ਗਏ। ਤਾਂ ਬਹੁਤ ਹੀ ਐਡਵਾਂਸ S ਚਾਰ ਸੌ ਸਿਸਟਮ ਸੀ। ਪਰ ਹੁਣ ਇਹ ਸੁਣਨ 'ਚ ਆ ਰਹੀ ਹੈ ਗੱਲ ਕਿ ਭਾਰਤ ਦੀ ਰਸ਼ੀਆ ਨਾਲ ਗੱਲ ਚੱਲ ਰਹੀ ਹੈ S ਪੰਜ ਸੌ ਸਿਸਟਮ ਬਾਰੇ। ਹੁਣ ਇਹ S ਪੰਜ ਸੌ ਸਿਸਟਮ ਕੀ ਹੈ? ਇਹ ਵੀ surface to air missile system ਹੈ, ਜਿਹੜਾ ਕਿ ਸਰਫੇਸ ਤੋਂ, ਯਾਨੀ ਕਿ ਧਰਤੀ ਦੀ ਸਤ੍ਹਾ ਤੋਂ ਮਿਜ਼ਾਈਲ, ਕਿਸੇ ਵੀ ਮਿਜ਼ਾਈਲ ਨੂੰ ਤਬਾਹ ਕਰ ਸਕਦਾ ਹੈ। ਤੇ ਹੁਣ ਉਹਨਾਂ ਉਸ 'ਚ ਤੇ ਇਹਦੇ 'ਚ ਕੀ ਫਰਕ ਹੈ? ਸਭ ਤੋਂ ਪਹਿਲਾਂ ਤਾਂ ਇਹਦੀ ਰੇਂਜ ਜ਼ਿਆਦਾ ਹੈ। ਇਹਦੀ ਰੇਂਜ ਕਹਿੰਦੇ ਜੀ ਛੇ ਸੌ ਕਿਲੋਮੀਟਰ ਤੱਕ ਹੈ। ਜਿਵੇਂ ਆਪਾਂ ਪਹਿਲਾਂ ਡਿਸਕਸ ਕੀਤਾ ਵੀ ਜਿਹੜੀ S ਪੰਜ ਸੌ ਹੈ, ਉਹਦੀ ਰੇਂਜ ਪੰਜ ਸੌ ਕਿਲੋਮੀਟਰ ਤੱਕ ਹੁੰਦੀ ਹੈ, ਪੰਜ ਸੌ ਕਿਲੋਮੀਟਰ ਤਾਈਂ, ਤੇ ਇਹਦੀ ਜਿਹੜੀ ਰੇਂਜ ਹੈ ਉਹ ਛੇ ਸੌ ਕਿਲੋਮੀਟਰ ਤਾਈਂ ਹੈ। ਤਾਂ ਜਿਹੜਾ S ਪੰਜ ਸੌ ਸਿਸਟਮ ਹੈ ਜੀ, ਇਹ ਡਿਵੈਲਪ ਕਿਹੜੀ ਕੰਪਨੀ ਨੇ ਕੀਤਾ? ਇਹ ਅਲਮਾਜ਼ ਐਂਟੇ ਕੰਪਨੀ ਹੈ, ਜਿਹੜੀ ਕਿ ਰੂਸ ਦੀ ਗਵਰਨਮੈਂਟ, ਜਿਹੜੀ ਰਸ਼ੀਆ ਦੀ ਸਰਕਾਰੀ ਕੰਪਨੀ ਕਹਿ ਸਕਦੇ ਹਾਂ ਇਹਨੂੰ ਆਪਾਂ, ਤਾਂ ਇਹਨੂੰ ਰਸ਼ੀਅਨ ਗਵਰਨਮੈਂਟ ਦੀ ਸਪੋਰਟ ਹੈ ਜੀ। ਇਹ ਕੰਪਨੀ ਦੋ ਹਜ਼ਾਰ ਦੋ ਚ ਬਣਾਈ ਗਈ ਸੀ। ਤਾਂ ਹੁਣ S ਚਾਰ ਸੌ ਨਾਲ ਇਹਦਾ ਕੀ ਫਰਕ ਹੈ S ਪੰਜ ਸੌ ਦਾ? ਵੀ ਦੇਖੋ, ਇਹ ਉਸ ਤੋਂ ਕਿੰਨੀ ਘਾਤਕ ਸਿੱਧ ਹੋ ਸਕਦੀ ਹੈ। ਦੱਸਦੇ ਆ ਜੀ, ਇਹ ਐਟ ਏ ਟਾਈਮ ਦਸ ਹਾਈਪਰਸੋਨਿਕ ਟਾਰਗੇਟ ਨੂੰ ਸਾਈਮਲਟੇਨੀਅਸਲੀ ਹਿੱਟ ਕਰ ਸਕਦੀ ਹੈ। ਮੰਨ ਲਓ ਜੇ ਦਸ ਮਿਜ਼ਾਈਲਾਂ ਕਰੀਆਂ ਜਾਂਦੀਆਂ, ਮੰਨ ਲਓ ਸਪੋਜ਼ ਕਰੋ ਪਾਕਿਸਤਾਨ ਦਸ ਮਿਸਾਈਲਾਂ ਨੂੰ, ਹਾਈਪਰਸੋਨਿਕ ਮਿਸਾਈਲਾਂ ਨੂੰ ਕਰਦਾ ਹੈ, ਤਾਂ ਇਹ ਦਸ ਮਿਸਾਈਲਾਂ ਨੂੰ ਇੱਕਦਮ ਸੈਂਸ ਕਰਕੇ ਤੇ ਉਹਨਾਂ ਨੂੰ ਹਵਾ 'ਚ ਹੀ ਡਿਸਟਰੋਏ ਕਰ ਦੂਗੀ। ਹੋਰ ਵੀ ਇਹਦੇ ਕਈ ਬੈਨੀਫਿਟਸ ਨੇ ਇਸ ਡਿਫੈਂਸ ਸਿਸਟਮ ਦੇ, S ਪੰਜ ਸੌ ਦੇ। ਇੱਕ ਤਾਂ ਇਹਦੀ ਜਿਹੜੀ ਟਾਰਗੇਟ ਭੇਦਣ ਦੀ ਕਪੈਸਿਟੀ ਹੈ, ਕੈਪੇਬਿਲਿਟੀ ਹੈ, ਉਹ ਬਹੁਤ ਐਡਵਾਂਸ ਹੈ। ਤਾਂ ਇਹਨੂੰ ਆਪਾਂ ਐਡਵਾਂਸ ਟਾਰਗੇਟ ਕੈਪੇਬਿਲਿਟੀ ਕਹਿੰਦੇ ਆ। ਬਾਕੀ ਬਾਕੀ ਇਹਦਾ ਕੀ ਫਰਕ ਹੈ S ਚਾਰ ਸੌ ਨਾਲੋਂ? ਇਹਦਾ ਜਿਹੜਾ ਰਿਸਪੌਂਸ ਟਾਈਮ ਹੈ, ਜਦੋਂ ਇਹਦਾ ਰਿਸਪੌਂਸ ਟਾਈਮ ਬਹੁਤ ਹੀ ਜ਼ਿਆਦਾ ਤੇਜ਼ ਹੈ ਜੀ। ਜੇ ਇਹਨੂੰ ਕੰਪੇਅਰ ਕਰੀਏ S ਚਾਰ ਸੌ ਨਾਲੋਂ ਤਾਂ ਕਿੰਨਾ ਕੁ, S ਚਾਰ ਸੌ ਨੌਂ ਤੋਂ ਦਸ ਸੈਕਿੰਡ ਲੈਂਦਾ ਸੀਗਾ ਜੀ, ਠੀਕ ਹੈ ਜੀ। ਤਾਂ ਪਰ ਜਿਹੜਾ ਇਹ S ਪੰਜ ਸੌ ਸਿਸਟਮ ਹੈ, ਇਹ ਦੇਖੋ, ਉਹ ਤਾਂ ਨੌਂ ਤੋਂ ਦਸ ਨੌਂ ਤੋਂ ਦਸ ਸੈਕਿੰਡ ਲੈਂਦਾ ਸੀ, ਇਹ ਜਸਟ ਚਾਰ ਸੈਕਿੰਡ ਦੇ ਵਿੱਚ ਹੀ ਕੀ ਹੈ, ਰਿਸਪੌਂਡ ਕਰ ਦੂਗਾ। ਇਹਦਾ ਰਡਾਰ ਸਿਸਟਮ ਬਹੁਤ ਵਧੀਆ ਹੈ, ਕੰਪਰੀਹੈਂਸਿਵ ਰਡਾਰ ਸਿਸਟਮ ਹੈ ਇਹਦਾ। ਤਾਂ ਇਹ ਧਰਤੀ ਤੋਂ ਧਰਤੀ ਤਾਂ ਡਿਟੈਕਟ ਕਰਦਾ ਹੀ ਹੈ, ਇਹ ਆਪਣੇ ਜਿਹੜੇ ਸਪੇਸ ਤੋਂ ਥ੍ਰੈਟ ਹੈ, ਜਿਵੇਂ ਹੁਣ ਆਪਾਂ ਦੇਖਦੇ ਹਾਂ ਸਪੇਸ ਸਟੇਸ਼ਨ ਚਾਈਨਾ ਨੇ ਬਣਾਇਆ ਹੋਇਆ ਹੈ, ਜੇ ਸਪੇਸ ਸਟੇਸ਼ਨ ਤੋਂ ਵੀ ਕੋਈ ਮਿਜ਼ਾਈਲ ਆਉਂਦੀ ਹੈ ਤੇ ਇਹ ਦੋ ਦੋ ਹਜ਼ਾਰ ਕਿਲੋਮੀਟਰ ਇਹਨੂੰ ਪਹਿਲਾਂ ਡਿਟੈਕਟ ਕਰ ਸਕਦੀ ਹੈ। ਤਾਂ ਆਪਾਂ ਨੂੰ ਸਪੇਸ ਤੋਂ ਵੀ ਖਤਰਾ ਇਹਦੇ ਨਾਲ ਇਹ ਕਹਿ ਸਕਦੇ ਹਾਂ ਵੀ ਸਪੇਸ ਤੋਂ ਜਿਹੜਾ ਖਤਰਾ ਉਹ ਵੀ ਇਹ ਭਾਂਪ ਸਕਦੀ ਹੈ।
ਤਾਂ ਇਹਦੀ ਗੱਲ S ਪੰਜ ਸੌ ਦੀ ਕਦੋਂ ਚੱਲੀ? ਇਹ ਜੁਲਾਈ ਦੋ ਹਜ਼ਾਰ ਚੌਵੀ ਦੇ ਵਿੱਚ ਮੋਦੀ ਜੀ ਵਿਜ਼ਿਟ ਕੀਤੇ ਸੀ ਰਸ਼ੀਆ, ਉਦੋਂ ਇਸ ਦੀ ਚਰਚਾ ਹੋਈ ਸੀ। ਤਾਂ ਉਸ ਤੇ ਇਹ ਵੀ ਚਰਚਾ ਹੋਈ ਕਿ S ਪੰਜ ਸੌ ਸਿਸਟਮ ਨੂੰ ਆਪਾਂ ਜੁਆਇੰਟ ਪ੍ਰੋਡਿਊਸ ਕਰਨਾ ਹੈ, ਉਹਦੀ ਜੁਆਇੰਟ ਪ੍ਰੋਡਕਸ਼ਨ ਕਰਨੀ ਹੈ, ਮਤਲਬ ਜੋ ਆਪਾਂ ਸਿਸਟਮ ਬਣਾਉਣੇ ਹੈ, ਤਾਂ ਇਹ ਰਸ਼ੀਆ ਦਾ ਆਫਰ ਆਪਾਂ ਨੂੰ ਵੀ ਇਹ ਜੁਆਇੰਟਲੀ ਪ੍ਰੋਡਿਊਸ ਕਰੀਏ ਆਪਾਂ। ਆਉਣ ਵਾਲੇ ਟਾਈਮ 'ਚ ਤੁਸੀਂ ਦੇਖੋਗੇ ਜਿਹੜੀ S ਪੰਜ ਸੌ ਦੀ ਡੀਲ ਹੈ, ਉਹ ਭਾਰਤ ਕਰੈਕ ਕਰ ਸਕਦਾ ਰਸ਼ੀਆ ਤੋਂ। ਤਾਂ ਜਦੋਂ ਇਹ ਸਿਸਟਮ ਆਉਂਦਾ ਤਾਂ ਹੁਣ ਦੇਖੋ ਤੁਸੀਂ, ਚਾਈਨਾ ਕੋਲ ਵੀ S ਚਾਰ ਸੌ ਤੱਕ ਨਹੀਂ ਹਜੇ ਪਹੁੰਚਿਆ, ਪਾਕਿਸਤਾਨ ਕੋਲ ਤਾਂ ਬਹੁਤ ਪਿੱਛੇ ਹੈ। ਤਾਂ ਫਿਰ ਆਪਣਾ ਹੀ ਡਿਫੈਂਸ ਦੇ ਮਾਮਲੇ ਦੇ ਵਿੱਚ ਆਪਾਂ ਚਾਈਨਾ ਤੇ ਪਾਕਿਸਤਾਨ ਨੂੰ ਪਿੱਛੇ ਛੱਡ ਦਾਂਗੇ। ਤਾਂ ਜਿਹੜਾ ਇਹ S ਪੰਜ ਸੌ ਡਿਫੈਂਸ ਸਿਸਟਮ ਹੈ, ਤਾਂ ਇਹ ਸਭ ਤੋਂ ਐਡਵਾਂਸ ਡਿਫੈਂਸ ਸਿਸਟਮ ਹੈ ਰਸ਼ੀਆ ਦਾ। ਤਾਂ ਹੁਣ ਇਹਦੇ ਵਿੱਚ ਤੁਸੀਂ ਦੇਖੋਗੇ S ਤਿੰਨ ਸੌ ਸਿਸਟਮ ਵੀ ਆਉਂਦਾ ਜੀ, S ਚਾਰ ਸੌ ਵੀ ਆਉਂਦਾ, ਤੇ ਜਿਹੜਾ S ਪੰਜ ਸੌ ਜਿਹਦੀ ਆਪਾਂ ਅੱਜ ਗੱਲ ਕੀਤੀ, ਇਹ ਸਭ ਤੋਂ ਐਡਵਾਂਸ ਹੈ। ਇਹ ਸਿਸਟਮ ਭਾਰਤ ਨੂੰ ਹੋਰ ਵੀ ਸ਼ਕਤੀਸ਼ਾਲੀ ਬਣਾ ਦੂਗਾ, ਤਾਂ ਆਪਾਂ ਹੋਰ ਵੀ ਜ਼ਿਆਦਾ ਪਾਕਿਸਤਾਨ ਤੋਂ ਜਿਹੜੇ ਖਤਰੇ ਹੈ ਉਹਨੂੰ ਆਪਾਂ ਕੀ ਕਰ ਸਕਦੇ, ਡਿਟੈਕਟ ਕਰ ਸਕਦੇ ਹਾਂ। ਤਾਂ ਰੀਸੈਂਟਲੀ ਤੁਸੀਂ ਸੁਣਿਆ ਹੋਊਗਾ ਸਰੋਤਿਓ ਕਿ ਪਾਕਿਸਤਾਨ ਦੇ ਵਿੱਚ ਸੁਣਨ 'ਚ ਖਬਰ ਆ ਰਹੀ ਹੈ ਕਿ ਬਹੁਤ